ਸ਼ਲੋਕ ਮਹਿਲਾ ਤੀਜਾ। ਸਤੀਆਂ ਇਹ ਨਾ ਆਖੀਅਨ, ਜੋ ਮੜਿਆਂ ਲਗ ਜਲਨ। ਨਾਨਕ ਸਤੀਆਂ ਜਾਣੀਆਂ, ਜੇ ਬਿਰਹੇ ਚੋਟ ਮਰਨ। ਮਹਿਲਾ ਤੀਜਾ। ਭੀ ਸੋ ਸਤੀਆਂ ਜਾਣੀਆਂ, ਸੀਲ ਸੰਤੋਖ ਰਹਨ। ਸੇਵਨ ਸਾਈ ਆਪਣਾ, ਨਿਤ ਉਠ ਸੰਭਾਲਨ। ਮਹਿਲਾ ਤੀਜਾ। ਕੰਤਾਂ ਨਾਲ ਮਹਿਲੀਆਂ, ਸੇਤੀ ਅੱਗ ਜਲਾਹਿ। ਜੇ ਜਾਣੈ ਪਿਰ ਆਪਣਾ, ਤਾਂ ਤਨ ਦੁੱਖ ਸਹਾਇ। ਨਾਨਕ ਕੰਤ ਨਾ ਜਾਣਨੀ, ਸੇ ਕਿਉ ਅੱਗ ਜਲਾਹਿ। ਭਾਵੇਂ ਜੀਵੋ ਕੈ ਮਰੋ, ਦੂਰੋਂ ਹੀ ਭਜ ਜਾਹਿ। ਪੌੜੀ। ਤੁਧ ਦੁਖ ਸੁਖ ਨਾਲ ਉਪਾਇਆ, ਲੇਖ ਕਰਤੈ ਲਿਖਿਆ। ਨਾਮੈ ਜੇਵਡ ਹੋਰ ਦਾਤ ਨਾਹੀ, ਤਿਸ ਰੂਪ ਨਾ ਰਿਖਿਆ। ਨਾਮ ਅਖੁੱਟ ਨਿਧਾਨ ਹੈ, ਗੁਰਮੁਖ ਮਨ ਵਸਿਆ। ਕਰ ਕਿਰਪਾ ਨਾਮ ਦੇਵਸੀ, ਫਿਰ ਲੇਖ ਨਾ ਲਿਖਿਆ। ਸੇਵਕ ਪਾਏ ਸੇ ਜਨ ਮਿਲੇ, ਜਿਨ ਹਰ ਜਪ ਜਪਿਆ। ਸ਼ਲੋਕ ਮਹਿਲਾ ਦੂਜਾ। ਜਿਨੀ ਚੱਲਣ ਜਾਣਿਆ, ਸੇ ਕਿਉ ਕਰੈ ਵਥਾਰ। ਚੱਲਣ ਸਾਰ ਨਾ ਜਾਣਨੀ, ਕਾਜ ਸਵਾਰਨ ਹਾਰ। ਮਹਿਲਾ ਦੂਜਾ। ਰਾਤ ਕਾਰਣ ਧਨ ਸੰਚੀਐ, ਭਲਕੇ ਚੱਲਣ ਹੋਏ। ਨਾਨਕ ਨਾਲ ਨਾ ਚੱਲਈ, ਫਿਰ ਪਛਤਾਵਾ ਹੋਏ। ਮਹਿਲਾ ਦੂਜਾ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਸੇਤੀ ਖੁਸ਼ੀ ਸਵਾਰੀਐ, ਨਾਨਕ ਕਾਰਜ ਸਾਰ। ਮਹਿਲਾ ਦੂਜਾ। ਮਨ ਹਠ ਤਰਫ ਨਾ ਜਿਪਈ, ਜੇ ਬਹੁਤਾ ਕਾਲੇ। ਤਰਫ ਜਿਣੈ ਸਤ ਭਾਉ ਦੇ, ਜਨ ਨਾਨਕ ਸ਼ਬਦ ਵਿਚਾਰੇ। ਪੌੜੀ। ਕਰਤਾ ਕਾਰਨ ਜਿਨ ਕੀਆ, ਸੋ ਜਾਣੈ ਸੋਈ। ਆਪੇ ਸ੍ਰਿਸ਼ਟ ਉਪਾਈਅਨ, ਆਪੇ ਫੁਨ ਗੋਈ। ਜੁਗ ਚਾਰੇ ਸਭ ਭਵ ਥਕੀ, ਕਿਨ ਕੀਮਤ ਹੋਈ। ਸਤਿਗੁਰ ਏਕ ਵਖਾਲਿਆ, ਮਨ ਤਨ ਸੁਖ ਹੋਈ। ਗੁਰਮੁਖ ਸਦਾ ਸਲਾਹੀਐ, ਕਰਤਾ ਕਰੇ ਸੋ ਹੋਈ। ਸ਼ਲੋਕ ਮਹਿਲਾ ਦੂਜਾ। ਜਿਨਾ ਭਉ ਤਿਨ ਨਾਹਿ ਭਉ, ਮੁਚ ਭਉ ਨਿਭਵਿਆ। ਨਾਨਕ ਇਹ ਪਟੰਤਰਾ, ਤਿਤ ਦੀ ਬਾਣ ਗਿਆ। ਮਹਿਲਾ ਦੂਜਾ। ਤੁਰਦੇ ਕੋ ਤੁਰਦਾ ਮਿਲੈ, ਉਡਤੇ ਕੋ ਉਡਤਾ।
ਜੀਵਤੇ ਕੋ ਜੀਵਤਾ ਮਿਲੈ, ਮੂਏ ਕੋ ਮੂਆ। ਨਾਨਕ ਸੋ ਸਾਲਾਹੀਐ, ਜਿਨ ਕਾਰਣ ਕੀਆ। ਪੌੜੀ। ਸੱਚ ਧਿਆਇਨ ਸੇ ਸੱਚੇ, ਗੁਰ ਸ਼ਬਦ ਵਿਚਾਰੀ। ਹਉਮੈ ਮਾਰ ਮਨ ਨਿਰਮਲਾ, ਹਰ ਨਾਮ ਉਰ ਧਾਰੀ। ਕੋਠੇ ਮੰਡਪ ਮਾੜੀਆਂ, ਲਗ ਪੈ ਗਾਵਾਰੀ। ਜਿਨ ਕੀਏ ਤਿਸੈ ਨਾ ਜਾਣਨੀ, ਮਨਮੁਖ ਗੁਬਾਰੀ। ਜਿਸ ਬੁਝਾਏ ਸੋ ਬੁਝਸੀ, ਸੱਚਿਆ ਕਿਆ ਜੰਤ ਵਿਚਾਰੀ। ਸ਼ਲੋਕ ਮਹਿਲਾ ਤੀਜਾ। ਕਾਮਣ ਤੋ ਸ਼ਿੰਗਾਰ ਕਰ, ਜਾਂ ਪਹਿਲਾਂ ਕੰਤ ਮਨਾਏ। ਮਤ ਸੇਜੈ ਕੰਤ ਨ ਆਵਈ, ਏਵੈ ਬਿਰਥਾ ਜਾਏ। ਕਾਮਣ ਪਿਰ ਮਨ ਮਾਨਿਆ, ਤੋ ਬਣਿਆ ਸ਼ਿੰਗਾਰ। ਕੀਆ ਤੋ ਪਰਵਾਣ ਹੈ, ਜਾਂ ਸ਼ੈ ਧਰੇ ਪਿਆਰ। ਭਉ ਸ਼ਿੰਗਾਰ ਤੰਬੋਲ ਰਸ, ਭੋਜਨ ਭਾਉ ਕਰੇ। ਤਨ ਮਨ ਸੰਪੇ ਕੰਤ ਕੋ, ਤੋ ਨਾਨਕ ਭੋਗ ਕਰੇ। ਮਹਿਲਾ ਤੀਜਾ। ਕਾਜਲ ਫੂਲ ਤਮੋਲ ਰਸ ਲੇ, ਤਨ ਕੀਆ ਸ਼ਿੰਗਾਰ। ਸੇਜੈ ਕੰਤ ਨ ਆਇਓ, ਏਵੈਂ ਭਇਆ ਵਿਕਾਰ। ਮਹਿਲਾ ਤੀਜਾ। ਤਨ ਪਿਰ ਇਹ ਨਾ ਆਖੀਅਨ, ਬਹਿਨ ਇਕੱਠੇ ਹੋਏ। ਏਕ ਜੋਤ ਦੋਏ ਮੂਰਤੀ, ਤਨ ਪਿਰ ਕਹੀਐ ਸੋਏ। ਪੌੜੀ। ਭੈ ਬਿਨ ਭਗਤ ਨਾ ਹੋਵਈ, ਨਾਮ ਨਾ ਲੱਗੈ ਪਿਆਰ। ਸਤਿਗੁਰ ਮਿਲਿਐ ਭਉ ਊਪਜੈ, ਭੈ ਪਾਏ ਰੰਗ ਸਵਾਰ। ਤਨ ਮਨ ਰਤਾ ਰੰਗ ਸਿਉ, ਹਉਮੈ ਤ੍ਰਿਸ਼ਨਾ ਮਾਰ। ਮਨ ਤਨ ਨਿਰਮਲ ਅਤ ਸੋਹਣਾ, ਭੇਟਿਆ ਕ੍ਰਿਸ਼ਨ ਮੁਰਾਰ। ਭਉ ਭਾਉ ਸਭ ਤਿਸ ਦਾ, ਸੋ ਸਚ ਵਰਤੈ ਸੰਸਾਰ। ਸ਼ਲੋਕ ਮਹਿਲਾ ਪਹਿਲਾ। ਵਾਹ ਖਸਮ ਤੂੰ ਵਾਹ, ਜਿਨ ਰਚ ਰਚਨਾ ਹਮ ਕੀਏ। ਸਾਗਰ ਲਹਿਰ ਸਮੁੰਦ ਸਰ, ਵੇਲ ਵਰਸ ਵਰਾਹ। ਆਪ ਖੜੋਵੈ ਆਪ ਕਰ, ਆਪੀਣੈ ਆਪਹਾ। ਗੁਰਮੁਖ ਸੇਵਾ ਥਾਇ ਪਵੈ, ਉਨ ਮਨ ਤਤ ਕਮਾਹ। ਮਸ਼ੱਕਤ ਲਹੋ ਮਜੂਰੀਆ, ਮੰਗ ਮੰਗ ਖਸਮੰਦਰਾ। ਨਾਨਕ ਪੁਰ ਦਰ ਵੇ ਪਰਵਾਹ, ਤੋ ਦਰ ਊਣਾ ਨਾਹਿ ਕੋ ਸੱਚਾ ਵੇ ਪਰਵਾਹ। ਮਹਿਲਾ ਪਹਿਲਾ। ਉਜਲ ਮੋਤੀ ਸੋਹਣੇ ਰਤਨਾਂ ਨਾਲ ਜੁੜਨ, ਤਿਨ ਜਰ ਵੈਰੀ ਨਾਨਕਾ, ਜੇ ਬੁੱਢੇ ਥੀਏ ਮਰਨ। ਪੌੜੀ। ਹਰ ਸਾਲਾਹੀ ਸਦਾ ਸਦਾ, ਤਨ ਮਨ ਸੌਂਪ ਸ਼ਰੀਰ। ਗੁਰ ਸ਼ਬਦੀ ਸੱਚ ਪਾਇਆ, ਸੱਚਾ ਗੈਰ ਗੰਭੀਰ। ਮਨ ਤਨ ਹਿਰਦੈ ਰਵ ਰਹਿਆ, ਹਰ ਹੀਰਾ ਹੀਰ। ਜਨਮ ਮਰਨ ਕਾ ਦੁਖ ਗਿਆ, ਫਿਰ ਪਵੈ ਨਾ ਫੀਰ। ਨਾਨਕ ਨਾਮ ਸਲਾਹ ਤੂੰ, ਹਰ ਗੁਣੀ ਗਹੀਰ। ਸ਼ਲੋਕ ਮਹਿਲਾ ਪਹਿਲਾ। ਨਾਨਕ ਇਹ ਤਨ ਜਾਲ, ਜਿਨ ਜਲਿਐ ਨਾਮ ਵਿਸਾਰਿਆ। ਪੌਂਦੀ ਜਾਏ ਪਰਾਲ, ਪਿਛੈ ਹੱਥ ਨਾ ਅੰਬੜੈ, ਤਿਤ ਨਿਵੰਧੈ ਤਾਲ। ਮਹਿਲਾ ਪਹਿਲਾ। ਨਾਨਕ ਮਨ ਕੇ ਕੰਮ, ਫਿਟਿਆ ਗਣਤ ਨ ਆਵਹੀ। ਕੀਤੀ ਲਹਾਂ ਸਹਮ, ਜਾਂ ਬਖਸ਼ੇ ਤਾਂ ਧੱਕਾ ਨਹੀਂ। ਪੌੜੀ। ਸੱਚਾ ਅਮਰ ਚਲਾਇਓ, ਕਰ ਸੱਚ ਫੁਰਮਾਨ। ਸਦਾ ਨਿਹਚਲ ਰਵ ਰਹਿਆ, ਸੋ ਪੁਰਖ ਸੁਜਾਨ। ਗੁਰ ਪ੍ਰਸਾਦੀ ਸੇਵੀਐ, ਸੱਚ ਸ਼ਬਦ ਨੀਸ਼ਾਨ। ਪੂਰਾ ਥਾਟ ਬਣਾਇਆ, ਰੰਗ ਗੁਰਮਤਿ ਮਾਣ। ਅਗੰਮ ਅਗੋਚਰ ਅਲਖ ਹੈ, ਗੁਰਮੁਖ ਹਰ ਜਾਣ। ਸ਼ਲੋਕ ਮਹਿਲਾ ਪਹਿਲਾ। ਨਾਨਕ ਬਦਰਾ ਮਾਲਕਾ, ਭੀਤਰ ਧਰਿਆ ਆਣ। ਖੋਟੇ ਖਰੇ ਪਰਖੀਅਨ, ਸਾਹਿਬ ਕੈ ਦੀਬਾਣ। ਮਹਿਲਾ ਪਹਿਲਾ। ਨਾਵਣ ਚੱਲੇ ਤੀਰਥੀ, ਮਨ ਖੋਟੈ ਤਨ ਚੋਰ। ਇਕ ਭਾਉ ਲੱਥੀ ਨਾਤਿਆਂ, ਦੋਇ ਭਾ ਚੜੀਅਸ ਹੋਰ। ਬਾਹਰ ਧੋਤੀ ਤੂਮੜੀ, ਅੰਦਰ ਵਿਸ ਨਿਕੋਰ। ਸਾਧ ਭਲੇ ਅਣਨਾਤਿਆ, ਚੋਰ ਸੇ ਚੋਰਾ ਚੋਰ। ਪੌੜੀ। ਆਪੇ ਹੁਕਮ ਚਲਾਇਂਦਾ, ਜਗਤ ਧੰਧੈ ਲਾਇਆ। ਇਕ ਆਪੇ ਹੀ ਆਪ ਲਾਇਨ, ਗੁਰ ਤੇ ਸੁਖ ਪਾਇਆ। ਦਾਦਿਸ਼ ਏ ਮਨ ਧਾਵੰਦਾ, ਗੁਰ ਠਾਕ ਰਹਾਇਆ। ਨਾਵੈ ਨੋ ਸਭ ਲੋਚਦੀ, ਗੁਰਮਤੀ ਪਾਇਆ। ਧੁਰ ਲਿਖਿਆ ਮੇਟ ਨਾ ਸਕੀਐ, ਜੋ ਹਰ ਲਿਖ ਪਾਇਆ। ਸ਼ਲੋਕ ਮਹਿਲਾ ਪਹਿਲਾ। ਦੋਏ ਦੀਵੇ ਚੌਦਾਂ ਹਟ ਨਾਲੇ, ਜੇਤੇ ਜੀ ਤੇਤੇ ਵਣਜਾਰੇ। ਖੁੱਲੇ ਹਟ ਹੋਆ ਵਾਪਾਰ, ਜੋ ਪਹੁੰਚੈ ਸੋ ਚੱਲਣ ਹਾਰ।
ਧਰਮ ਦਲਾਲ ਪਾਏ ਨਿਸ਼ਾਨ, ਨਾਨਕ ਨਾਮ ਲਾਹਾ ਪਰਵਾਣ। ਘਰ ਆਏ ਵੱਜੀ ਵਾਧਾਈ, ਸਚ ਨਾਮ ਕੀ ਮਿਲੀ ਵਡਿਆਈ। ਮਹਿਲਾ ਪਹਿਲਾ। ਰਾਤੀ ਹੋਵਨ ਕਾਲੀਆਂ, ਸੋ ਭੇਦਾਂ ਸੇਵਨ। ਦੇਹ ਬੱਗਾ ਤਪੈ ਘਣਾ, ਕਾਲਿਆਂ ਕਾਲੇ ਵੰਨ। ਅੰਧੇ ਅਕਲੀ ਬਾਹਰੇ, ਮੂਰਖ ਅੰਧ ਗਿਆਨ। ਨਾਨਕ ਨਦਰੀ ਬਾਹਰੇ, ਕਭੈ ਨ ਪਾਵੈ ਮਾਨ। ਪੌੜੀ। ਕਾਇਆ ਕੋਟ ਰਚਾਇਆ, ਹਰ ਸੱਚੈ ਆਪੇ। ਇਕ ਦੂਜੈ ਭਾਏ ਖੁਆਇਨ, ਹਉਮੈ ਵਿੱਚ ਵਿਆਪੇ। ਏ ਮਾਨਸ ਜਨਮ ਦੁਲੰਭ ਸਾ, ਮਨ ਮੁਖ ਸੰਤਾਪੇ। ਜਿਸ ਆਪ ਬੁਝਾਏ ਸੋ ਬੁਝਸੀ, ਜਿਸ ਸਤਿਗੁਰ ਥਾਪੇ। ਸਭ ਜਗ ਖੇਲ ਰਚਾਇਓ, ਸਭ ਵਰਤੈ ਆਪੇ।